ਹਾਂਜੀ, ਅੱਜ ਆਪਾਂ ਲਗਾ ਰਹੇ ਸੀਗੇ can can. ਇਹ ਆਪਾਂ ਨਾਲ Lehnge ਦੇ ਨਹੀਂ ਅਟੈਚ ਕਰ ਰਹੇ, ਇਹ ਆਪਾਂ ਅਲੱਗ ਤੋਂ ਅਟੈਚ ਕਰਾਂਗੇ ਤਾਂ ਕਿ ਆਪਾਂ ਕੋਈ ਵੀ ਲਹਿੰਗਾ ਵਗੈਰਾ ਕੁਝ ਵੀ ਵੀਅਰ ਕਰਨਾ, ਲਹਿੰਗਾ ਚੋਲੀ ਜਾਂ ਲਹਿੰਗਾ, ਉਹਦੇ ਆਪਾਂ ਹਰੇਕ ਦੇ ਨੀਚੇ ਇਹਨੂੰ ਵੀਅਰ ਕਰ ਸਕਦੇ ਹਾਂ। ਆ ਦੇਖੋ, ਆਪਾਂ ਇਹ can can ਲੈ ਕੇ ਆਏ ਸੀ, ਮਾਰਕੀਟ ਦੇ ਵਿੱਚ ਡਬਲ ਮਿਲਦੀ ਆ। ਪਹਿਲਾਂ ਤਾਂ ਆਪਾਂ ਇਹਨਾਂ ਨੂੰ ਸਿੰਗਲ ਕਰ ਲਿਆ। ਸਿੰਗਲ ਕਰਨ ਤੋਂ ਬਾਅਦ ਆਪਾਂ ਇੱਥੇ ਜੇ ਕੱਪੜਾ ਆਪਾਂ ਆਡੇ ਲੋਟ ਹੀ ਲਿਆ ਸੀ, ਦੇਖੋ ਇੱਧਰ ਵੀ ਕੰਨੀ ਆ ਤੇ ਉੱਧਰ ਵੀ ਕੰਨੀ ਆ। ਇਹ ਆਪਾਂ ਅਪਰੋਕਸੀਮੇਟਲੀ ਇੱਥੇ ਇੱਕ ਕੱਪੜੇ ਤੇ ਕੀ ਲਗਾਵਾਂਗੇ, can can ਲਗਾਵਾਂਗੇ। ਇਹਦੇ ਵਲ ਪਾਉਣੇ ਆ, ਉਹ ਤੁਹਾਨੂੰ ਦਿਖਾਉਣੇ ਆ ਕਿ ਆਪਾਂ ਇਹਦੇ ਵਲ ਕਿਸ ਤਰੀਕੇ ਦੇ ਨਾਲ ਪਾਉਣੇ ਆ ਤਾਂ ਕਿ ਇਹ ਵਧੀਆ ਲੱਗ ਜੇ। ਆ ਦੇਖੋ ਜੀ, ਆਪਾਂ ਇਹਦੇ ਪਹਿਲਾਂ ਜੋੜ ਲਗਾ ਲਏ ਸੀ ਦੋਨਾਂ ਸਾਈਡ ਤੇ, ਆਪਾਂ ਬਾਅਦ ਵਿੱਚ ਵੀ ਲਗਾ ਸਕਦੇ ਹਾਂ ਜੋੜ ਲਾਉਣੇ ਆ। ਆਪਾਂ ਦੇਖੋ ਕੱਪੜਾ ਇਹਦੇ ਨੀਚੇ ਰੱਖ ਲਿਆ। ਇਸ ਤੋਂ ਬਾਅਦ ਦੇਖੋ ਆਪਾਂ ਇੱਕ ਵਲ ਇੱਧਰ ਨੂੰ ਪਾਉਣਾ ਤੇ ਇੱਕ ਵਲ ਆਪਾਂ ਇੱਧਰ ਨੂੰ ਪਾਉਣਾ। ਇੱਕ ਵਲ ਆਪਾਂ ਇੱਧਰ ਨੂੰ ਪਾ ਲਿਆ ਤੇ ਹੁਣ ਦੂਸਰੀ ਸਾਈਡ ਜਿਹੜਾ ਵਲ ਆ ਉਹ ਆਪਾਂ ਦੂਸਰੀ ਸਾਈਡ ਨੂੰ ਪਾਉਣਾ ਆ। ਆਹ ਦੇਖੋ ਇਦਾਂ। ਉਹਦੇ ਨਾਲ ਕੀ ਹੈ, ਜਿਹੜੀ ਆਪਣੀ ਆ ਇੱਥੋਂ ਆ ਫਰਿੱਲ ਆ ਪੂਰੀ ਵਧੀਆ ਬਣੂਗੀ। ਇਦਾਂ ਹੀ ਆਪਾਂ ਸਾਰੇ ਵਲ ਪਾਉਣੇ ਆ। ਧਿਆਨ ਰੱਖਣਾ ਕਿ ਵਲ ਆਪਾਂ ਇੱਕ ਸਾਰ ਹੀ ਪਾਉਣੇ ਨੇ, ਜਿੰਨਾ ਕੱਪੜਾ ਆਪਾਂ ਦੂਸਰੀ ਸਾਈਡ ਲਿਆ ਉਦਾਂ ਹੀ ਰੱਖਣਾ। ਫਿਰ ਦੇਖੋ, ਫਿਰ ਆਪਾਂ ਇੱਕ ਵਲ ਇੱਧਰ ਨੂੰ ਪਾਉਣਾ। ਦੇਖੋ, ਫਿਰ ਸੇਮ ਆਪਾਂ ਦੂਸਰਾ ਵਲ ਆ ਜਿਹੜਾ ਉਹ ਦੂਸਰੀ ਸਾਈਡ ਨੂੰ ਪਾਉਣਾ। ਅਗਰ ਆਪਾਂ ਨੂੰ ਇਦਾਂ ਦਿੱਕਤ ਆਉਂਦੀ ਹੈ ਤਾਂ ਆਪਾਂ ਪਹਿਲਾਂ ਵੀ ਵਲ ਪਾ ਕੇ ਰੱਖ ਕੇ ਆਪਾਂ ਪਿੰਸ ਵਗੈਰਾ ਲਗਾ ਸਕਦੇ ਆਂਗੇ ਤੇ ਬਾਅਦ ਵਿੱਚ ਆਪਾਂ ਉਹਦੇ ਉੱਪਰ ਸਿਲਾਈ ਲਾ ਸਕਦੇ ਹਾਂ। ਥੋੜਾ ਇਹ ਕੱਪੜਾ ਤੁਹਾਨੂੰ ਵੀ ਪਤਾ ਆ ਕਿ ਇਦਾਂ ਹੀ ਹੁੰਦਾ, ਤਾਂ ਕਰਕੇ ਇਹਦੇ ਵਿੱਚ ਥੋੜੀ ਜਿਹੀ ਦਿੱਕਤ ਵੀ ਆਉਂਦੀ ਆ ਵਲ ਪਾਉਣ ਦੇ ਵਿੱਚ, ਬਟ ਫਿਨਿਸ਼ਿੰਗ ਹੈ ਜਿਹੜੀ ਉਹ ਬਹੁਤ ਹੀ ਸੋਹਣੀ ਆਉਂਦੀ ਆ। ਬਾਅਦ ਵਿੱਚ ਤੁਹਾਨੂੰ ਦਿਖਾਉਣੀ ਆ ਇਹਦਾ ਪ੍ਰੋਪਰ ਕਿ ਕਿੱਦਾਂ ਇਹਦੀ ਫਿਨਿਸ਼ਿੰਗ ਆਉਂਦੀ ਆ। ਹਾਂਜੀ, ਦੇਖੋ ਆਪਣੀ can can ਬਿਲਕੁਲ ਰੈਡੀ ਆ ਤੇ ਦੇਖੋ ਪੂਰਾ ਫੁਲਾ ਆ ਗਿਆ ਇਹਦਾ ਤੇ ਇਹਦੇ ਨਾਲ ਇਹਦੀ ਜਿਹੜੀ ਫਿਨਿਸ਼ਿੰਗ ਆ ਉਹ ਬਹੁਤ ਵਧੀਆ ਹੀ ਆ। ਇਹਦੇ ਨਾਲ ਜਦੋਂ ਆਪਾਂ ਇਹਨੂੰ ਵੀਅਰ ਕਰਾਂਗੇ ਤਾਂ ਆਪਣਾ Lehnge ਵਗੈਰਾ ਦੀ ਫਿਨਿਸ਼ਿੰਗ ਵੀ ਬਹੁਤ ਸੋਹਣੀ ਆਉਂਦੀ ਆ। ਇਦਾਂ ਤੁਸੀਂ ਆਪਣੇ ਘਰ ਹੀ ਜਿਹੜੀ can can ਆ ਉਹ ਤਿਆਰ ਕਰ ਸਕਦੇ ਹੋ। ਇਹਦੇ ਵਿੱਚ ਲਾਸਟ ਤੇ ਆਪਾਂ ਇਲਾਸਟਿਕ ਪਾ ਲਈ ਆ। ਇਹ ਬਸ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਆਪਾਂ ਜੇ ਆਪਣੀ ਮਤਲਬ ਘੱਗਰੇ ਦੀ ਲੈਂਥ 38 ਜਾਂ 36 ਆ ਤਾਂ ਆਪਾਂ ਇਹਨੂੰ 34 ਕੁ ਰੱਖੋ, ਕਿਉਂਕਿ ਨੀਚੇ ਨੂੰ ਡਿੱਗਣ ਲੱਗ ਜਾਂਦੀ ਆ, ਫਿਰ ਨੀਚੇ ਜਦੋਂ ਦਿਖਦੀ ਆ ਤਾਂ ਥੋੜੀ ਔਡ ਲੱਗਦੀ ਆ। ਇਸ ਕਰਕੇ ਇਹਨੂੰ ਥੋੜਾ ਉੱਚਾ ਹੀ ਰੱਖਿਆ ਕਰੋ। Thank you.